ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ ਤਲਵੰਡੀ ਸਾਬੋ, ਕੁਝ ਬੇਨਤੀਆਂ ਵੋਟਰਾਂ ਨੂੰ ਕਰਨ ਜਾ ਰਿਹਾ, ਕਿਉਂਕਿ ਲੋਕ ਸਭਾ ਦੀ ਇਲੈਕਸ਼ਨ ਵਿੱਚ ਕੱਲ੍ਹ ਨੂੰ ਅਸੀਂ VOTING ਕਰਨੀ ਹੈ। ਅਸੀਂ ਆਮ ਆਦਮੀ ਪਾਰਟੀ ਵਾਸਤੇ ਕਿਉਂ ਵੋਟਾਂ ਮੰਗਦੇ ਹਾਂ, ਇਸ ਕਰਕੇ ਬੇਨਤੀਆਂ ਤੁਹਾਨੂੰ ਕਰਨ ਲੱਗੇ ਹਾਂ। ਪਹਿਲੀ ਬੇਨਤੀ ਕਿ ਛੇ ਸੌ ਯੂਨਿਟ ਬਿਜਲੀ ਅਸੀਂ ਹਰ ਇੱਕ ਵਰਗ ਨੂੰ, ਉਹ 'ਚ ਕੋਈ ਜਾਤ ਨਹੀਂ, ਗੋਤ ਨਹੀਂ ਅਤੇ ਕੋਈ ਧਰਮ ਨਹੀਂ, ਸਭ ਨੂੰ ਛੇ ਸੌ ਯੂਨਿਟ ਬਿਜਲੀ ਦੋ ਮਹੀਨਿਆਂ ਦੀ ਬੰਦ ਦਿੱਤੀ ਹੈ, ਜਿਹਦੇ ਵਿੱਚ ਹਰੇਕ ਪਰਿਵਾਰ ਨੂੰ ਤਿੰਨ ਹਜ਼ਾਰ ਰੁਪਏ ਮਹੀਨੇ ਦਾ ਫਾਇਦਾ ਹੁੰਦਾ। ਉਸ ਤੋਂ ਬਾਅਦ ਮੋਟਰਾਂ ਵਾਸਤੇ, ਟਿਊਬਵੈੱਲਾਂ ਵਾਸਤੇ ਨਿਰਵਿਘਨ ਬਿਜਲੀ ਸਪਲਾਈ ਦਿੱਤੀ ਹੈ, ਉਹਦੇ 'ਚ ਕੋਈ ਕੱਟ ਨਹੀਂ ਅਤੇ ਕਿਸੇ ਵੀ ਜ਼ਿਮੀਂਦਾਰ ਨੇ ਪਿਛਲੇ ਦੋ ਸਾਲਾਂ ਵਿੱਚ ਇੱਕ ਲੀਟਰ ਇੱਕ ਲੀਟਰ ਤੇਲ ਨਹੀਂ ਬਾਲਿਆ ਜਨਰੇਟਰ ਵਾਸਤੇ, ਜਨਰੇਟਰ ਜਿਉਂ ਦੇ ਤਿਉਂ ਖੜ੍ਹੇ ਨੇ। ਦਿਨ ਵੇਲੇ ਬਿਜਲੀ ਦਿੱਤੀ ਹੈ, ਕਿਸੇ ਜ਼ਿਮੀਂਦਾਰ ਨੂੰ ਰਾਤ ਨੂੰ ਮੋਟਰ ਚਲਾਉਣ ਦੀ ਲੋੜ ਨਹੀਂ ਪਈ। ਨਾਲ ਉਹਨਾਂ ਦੇ ਸੀਰੀ ਪਾਲੀ ਜੋ ਨੌਕਰ ਸੀਗੀ, ਉਹ ਵੀ ਰਾਤ ਨੂੰ ਨਹੀਂ ਜਾਂਦੇ, ਅੱਗੇ ਰਾਤ ਨੂੰ ਸੀਰੀ ਪਾਲੀ ਨੂੰ ਭੇਜਦੇ ਸੀਗੇ, ਸੀਰੀ ਪਾਲੀ ਵੀ ਦਿਨ ਵੇਲੇ ਮੋਟਰਾਂ ਚਲਾ ਕੇ ਕੰਮ ਕਰ ਰਹੇ ਹਨ। ਅੱਠ ਸੌ ਤੋਂ ਵੱਧ ਮੁਹੱਲਾ ਕਲੀਨਿਕ ਬਣਾਏ ਆ, ਉਹਦੇ ਵਿੱਚ ਸਾਰੀਆਂ ਦਵਾਈਆਂ ਅਤੇ ਟੈਸਟ ਬਿਨਾਂ ਕਿਸੇ ਪਰਚੀ ਫੀਸ ਦੇ ਫ੍ਰੀ ਮਿਲਦੇ ਨੇ। ਸਰਕਾਰੀ ਹਸਪਤਾਲਾਂ ਵਿੱਚ ਸਹੂਲਤਾਂ ਦਿੱਤੀਆਂ ਨੇ, ਡਾਕਟਰ ਭਰਤੀ ਕੀਤੇ ਨੇ ਅਤੇ ਸਾਰੀਆਂ ਦਵਾਈਆਂ ਹਸਪਤਾਲ 'ਚੋਂ ਫ੍ਰੀ ਮਿਲਦੀਆਂ ਨੇ। ਉਸ ਤੋਂ ਬਾਅਦ ਜੀ ਜੋ ਸਾਡੇ ਵੀਰ ਪੁਲਿਸ ਮੁਲਾਜ਼ਮ ਜਾਂ ਫੌਜੀ ਵੀਰ ਜੋ ਕਿ ਸ਼ਹੀਦ ਹੋ ਜਾਂਦੇ ਸੀ, ਉਹਨਾਂ ਨੂੰ ਇੱਕ ਕਰੋੜ ਰੁਪਏ ਦੀ ਰਾਸ਼ੀ ਭੋਗ ਤੋਂ ਪਹਿਲਾਂ ਪਹਿਲਾਂ ਭਗਵੰਤ ਮਾਨ ਸਰਕਾਰ ਅਤੇ ਇੱਕ ਸਰਕਾਰੀ ਨੌਕਰੀ ਸਭ ਨੂੰ ਦਿੱਤੀ ਹੈ। ਇਹ ਵੀ ਇੱਕ ਸਰਕਾਰ ਦੀ ਚੰਗੀ ਗੱਲ ਹੈ। ਸੜਕ ਸੁਰੱਖਿਆ ਫੋਰਸ ਬਣਾਈ ਹੈ, ਜਿਹਦੇ ਵਿੱਚ ਸੜਕ 'ਤੇ ਕੋਈ ਵੀ ਐਕਸੀਡੈਂਟ ਹੁੰਦਾ ਹੈ ਤਾਂ ਉਹਦੀ ਕੀਮਤੀ ਜਾਨ ਬਚਾਉਣ ਲਈ ਵਿਦਨ ਨੋ ਟਾਈਮ ਸੜਕ ਸੁਰੱਖਿਆ ਦੇ ਮੁਲਾਜ਼ਮ ਆਦ ਆਧੁਨਿਕ ਗੱਡੀਆਂ ਉਹਨਾਂ ਨੂੰ ਦਿੱਤੀਆਂ ਨੇ, ਉਹ ਲੈ ਕੇ ਮਰੀਜ਼ ਨੂੰ ਚੁੱਕ ਕੇ ਨੇੜੇ ਦੇ ਹਸਪਤਾਲ 'ਚ ਪਹੁੰਚਾਉਂਦੇ ਨੇ, ਜਿਹਦੇ ਵਿੱਚ ਕੀਮਤੀ ਜਾਨਾਂ ਬਚਦੀਆਂ ਹਨ। ਸਾਰੇ ਥਾਣਿਆਂ ਅਤੇ ਪੁਲਿਸ ਨੂੰ ਆਧੁਨਿਕ ਸਹੂਲਤਾਂ ਦੇ ਕੇ ਵਧੀਆ ਗੱਡੀਆਂ ਦਿੱਤੀਆਂ ਤਾਂ ਕਿ ਕ੍ਰਾਈਮ ਘੱਟ ਸਕੇ। ਇੱਕ ਐਮ ਐਲ ਏ ਇੱਕ ਪੈਨਸ਼ਨ, ਜੋ ਪਹਿਲਾਂ ਪੰਜ ਪੰਜ ਸੌ ਪੈਨਸ਼ਨਾਂ ਲੈਂਦੇ ਸੀਗੇ, ਸੱਤ ਸੱਤ ਪੈਨਸ਼ਨ ਲੈਂਦੇ ਸੀਗੇ, ਇੱਕ ਐਮ ਐਲ ਏ ਨੂੰ ਇੱਕ ਪੈਨਸ਼ਨ ਦਾ ਕਾਨੂੰਨ ਬਣਾ ਕੇ ਪੰਜਾਬ ਸਰਕਾਰ ਦਾ ਪੈਸਾ ਅਪ ਬਚਾਇਆ। ਪਿਛਲੀਆਂ ਸਰਕਾਰਾਂ ਨੇ ਸਰਕਾਰੀ ਥਰਮਲ ਪਲਾਂਟ ਵੇਚੇ ਸੀਗੇ ਅਤੇ ਬੰਦ ਕਰਕੇ ਵੇਚੇ ਸੀ। ਭਗਵੰਤ ਮਾਨ ਸਰਕਾਰ ਨੇ ਪ੍ਰਾਈਵੇਟ ਥਰਮਲ ਪਲਾਂਟ ਲੈ ਕੇ ਉਸ ਤੋਂ ਸਸਤੀ ਬਿਜਲੀ ਲੈ ਕੇ ਲੋਕਾਂ ਨੂੰ ਨਿਰਵਿਘਨ ਦਿੱਤੀ ਹੈ। ਇਹ ਸਰਕਾਰ ਦੀ ਪ੍ਰਾਪਤੀ ਹੈ। ਜੋ ਖਾਣਾ ਕੋਇਲੇ ਦੀਆਂ ਖਾਣਾਂ ਜੋ ਪਹਿਲਾਂ ਬੰਦ ਪਈਆਂ ਸੀਗੀਆਂ, ਉਹ ਭਗਵੰਤ ਮਾਨ ਸਰਕਾਰ ਨੇ ਉਹ ਚਾਲੂ ਕਰਾ ਕੇ ਅੱਜ ਸਾਡੇ ਕੋਲੇ ਹਰੇਕ ਥਰਮਲ ਪਲਾਂਟ ਵਿੱਚ ਵੀਹ ਤੋਂ ਲੈ ਕੇ ਇੱਕ ਮਹੀਨੇ ਦਾ ਸਟਾਕ ਪਿਆ ਕੋਇਲਾ। ਪਹਿਲਾਂ ਕਹਿੰਦੇ ਕੋਇਲਾ ਹੈ ਨਹੀਂ, ਦੋ ਦਿਨ ਦਾ, ਚਾਰ ਦਿਨ, ਇਹ ਸਾਰੀਆਂ ਗੱਲਾਂ ਖਤਮ ਨੇ। ਇਹ ਸਾਡੇ ਭਗਵੰਤ ਮਾਨ ਸਰਕਾਰ ਦੀ ਪ੍ਰਾਪਤੀ ਹੈ, ਠੀਕ ਹੈ ਜੀ। ਹੋਰ ਜੋ ਸਰਕਾਰੀ ਸਕੂਲ ਸਿਹਤ ਅਤੇ ਸਿੱਖਿਆ ਵਾਸਤੇ ਇਹ ਸਰਕਾਰ ਇਹਦੇ ਨਾਅਰੇ 'ਤੇ ਬਣੀ ਸੀ। ਅਸੀਂ ਸਰਕਾਰੀ ਸਕੂਲਾਂ ਦੀਆਂ ਬਿਲਡਿੰਗਾਂ, ਸਰਕਾਰੀ ਸਕੂਲਾਂ ਦੇ ਚਾਰ ਦੀਵਾਰੀਆਂ, ਸਰਕਾਰੀ ਸਕੂਲਾਂ ਵਿੱਚ ਵਧੀਆ ਪਖਾਨੇ, ਕੁੜੀਆਂ ਵਾਸਤੇ ਵੱਖਰੇ, ਮੁੰਡਿਆਂ ਵਾਸਤੇ ਵੱਖਰੇ ਅਤੇ ਵਧੀਆ ਅਸੀਂ ਦੇ ਕੇ ਚਾਰ ਦੀਵਾਰੀ ਉਹਨਾਂ ਨੂੰ ਚੰਗੇ ਸਕੂਲ ਅਸੀਂ ਆਧੁਨਿਕ ਸਕੂਲ ਉਹਦੇ ਨਾਲ ਅਸੀਂ ਸਰਕਾਰੀ ਸਕੂਲਾਂ ਦੀ ਰੱਖਿਆ ਸੁਧਾਰੀ ਹੈ। ਹੁਣ ਬੇਨਤੀ ਹੈ ਕਿ ਕੱਲ੍ਹ ਨੂੰ ਵੋਟਾਂ ਪਾਉਣ ਜਾ ਰਹੇ ਹਾਂ ਅਸੀਂ, ਆਮ ਆਦਮੀ ਪਾਰਟੀ ਦੇ ਸਾਰੇ ਕੈਂਡੀਡੇਟ ਤੇਰ੍ਹਾਂ ਜ਼ੀਰੋ ਨਾਲ ਆਮ ਆਦਮੀ ਪਾਰਟੀ ਦੇ ਤੁਸੀਂ ਕੈਂਡੀਡੇਟ ਜਿਤਾਓ ਤਾਂ ਤਾਂ ਕਿ ਦਿੱਲੀ ਵਿੱਚ ਪੰਜਾਬ ਦਾ ਪੱਖ ਰੱਖਿਆ ਜਾ ਜਾ ਸਕੇ, ਨਾ ਕਿ ਸਾਡਾ ਆਰ ਡੀ ਐਫ ਰੋਕਿਆ ਜਾ ਸਕੇ, ਨਾ ਸਾਡਾ ਸਿਹਤ ਦਾ ਪੈਸਾ ਰੋਕ ਸਕੇ। ਨੌ ਹਜ਼ਾਰ ਨੌ ਹਜ਼ਾਰ ਕਰੋੜ ਰੁਪਇਆ ਸਾਡਾ ਸੈਂਟਰ ਸਰਕਾਰ ਰੋਕੀ ਬੈਠੀ ਹੈ। ਜੇ ਸਾਡੇ ਕੋਲੇ ਤੇਰ੍ਹਾਂ ਐਮ ਪੀ ਹੋਣਗੇ ਤਾਂ ਉੱਥੇ ਜਾ ਕੇ ਗੱਲ ਕਰਨਗੇ ਪੰਜਾਬ ਦੀ, ਪੰਜਾਬ ਦੇ ਭਲੇ ਵਾਸਤੇ ਕਰਨ ਗੱਲ ਕਰਨਗੇ, ਪੰਜਾਬ ਵਾਸਤੇ ਉਹ ਲੜਨਗੇ। ਸੋ ਬੇਨਤੀ ਹੈ ਕਿ ਤੁਸੀਂ ਕੱਲ੍ਹ ਨੂੰ ਇਕੱਲੀ ਇਕੱਲੀ ਵੋਟ ਆਮ ਆਦਮੀ ਪਾਰਟੀ ਦੇ ਕੈਂਡੀਡੇਟਾਂ ਨੂੰ ਜਿਤਾ ਕੇ ਝਾੜੂ ਤੇ ਮੋਹਰਾਂ ਲਾ ਕੇ ਤੇਰ੍ਹਾਂ ਦੇ ਤੇਰ੍ਹਾਂ ਤੇਰ੍ਹਾਂ ਜ਼ੀਰੋ ਕਰ ਦਿਓ। ਇੰਨਾ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।